ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਬਾਈ ਅੱਜ ਆਪਾਂ ਪਹੁੰਚੇ ਹਾਂ ਦਾਵਤ ਰੈਸਟੋਰੈਂਟ ਦੇ ਉੱਤੇ। ਆਪਾਂ ਕਰਾਉਣੇ ਆ ਬਾਈ ਨਾਲ ਗੱਲਬਾਤ, ਪੁੱਛਦੇ ਹਾਂ ਬਾਈ ਤੋਂ ਮੀਟ ਬਾਰੇ, ਲੈਂਦੇ ਹਾਂ ਜਾਣਕਾਰੀ। ਉਹ ਹੋਰ ਚਾਚਾ ਕਿਵੇਂ ਆ?
ਕੀ ਹਾਲ ਹੈ?
ਕੀ ਹਾਲ ਆ?
ਵਧੀਆ।
ਇੱਥੇ ਕਿਵੇਂ ਖੜਾ ਅੱਜ?
ਢਾਬਾ ਆਪਣਾ।
ਅੱਛਾ।
ਹਾਂ।
ਕੀ ਕੁਛ ਮਿਲਦਾ ਇੱਥੇ?
ਇੱਥੇ ਬੱਕਰਾ, ਮੁਰਗਾ, ਕਿਸੇ ਮਰਜ਼ੀ ਖਾ ਪੀ।
ਹਾਂ। ਹਾਂ। ਠੀਕ ਆ। ਕਿੱਥੇ ਆ ਬਾਈ? ਕਰਾ ਨਾ ਗੱਲਬਾਤ ਆਪਣੀ ਮਾੜੀ ਮੋਟੀ।
ਆਹ ਬਾਈ ਅੰਦਰ ਹੋ ਗਈ, ਆ ਜਾ।
ਹੋਰ ਬਾਈ ਕੀ ਹਾਲ ਆ?
ਵਧੀਆ ਜੀ, ਵਧੀਆ।
ਚਾਚਾ ਸਦੀਕ ਕਿਵੇਂ ਆਇਆ ਤੇਰੇ ਕੋਲੇ ਅੱਜ?
ਇਹ ਮੀਟ ਖਾਣ।
ਅੱਛਾ, ਪੁਰਾਣਾ ਯਾਰ ਲੱਗਦਾ ਨਾ ਚਾਚਾ ਤੇਰਾ ਇਹ ਵੀ ਕੋਈ, ਹਨਾ?
ਹਾਂ ਹਾਂ, ਜੇ ਕੋਈ ਆਪਣਾ ਨਾਂ ਲੈ ਕੇ ਆਊਗਾ, ਉਹਨੂੰ ਹੋਰ ਨੂੰ ਘੱਟ ਪੈਸੇ ਚ ਮਿਲੂ ਸਮਾਨ ਮਿਲੂਗਾ।
ਹਾਂ, ਠੀਕ ਆ। ਕੀ ਕੀ ਮਿਲਦਾ ਬਾਈ ਆਪਣੇ ਕੋਲੇ?
ਆਪਣੇ ਕੋਲ ਵੈਜ ਨਾਨ ਵੈਜ ਸਾਰੇ ਮਿਲਦੇ ਆ।
ਠੀਕ ਆ, ਠੀਕ ਆ ਬਾਈ।
Pizza, burger, sandwich, total item ਹੈ।
ਠੀਕ ਆ, ਠੀਕ ਆ। ਚਾਚਾ ਸਦੀਕ ਕਿਵੇਂ ਅੱਜ ਤੇਰੇ ਲਵੇ ਆ ਗਿਆ ਫਿਰ ਇਹ?
ਅੱਜ ਇੱਥੇ ਮੰਗਲਵਾਰ ਦੀ ਮੰਡੀ ਹੁੰਦੀ ਆ।
ਆਪਣੇ ਚੌ ਹਨਾ?
ਹਾਂਜੀ ਹਾਂ, ਤੇ ਇੱਥੇ ਆਏ ਸੀਗੇ।
ਠੀਕ ਆ। ਕਿਉਂ ਚਾਚਾ ਫਿਰ ਕਿਵੇਂ ਆ?
ਵਧੀਆ,
ਕਿਵੇਂ ਆ ਬਾਈ ਦੀ ਗੱਲਬਾਤ?
ਪੂਰੀ ਫੇਰ ਆਏਗਾ।
ਸਿਰਾ।
ਹਾਂ,
ਦੇਖ ਸਕਦੇ ਹੋ ਬਾਈ, ਬਾਈ ਕੋਲੇ ਆਹ ਸਾਰੀਆਂ ਆਈਟਮਾਂ ਮਿਲਦੀਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ।
ਜਿਹੜੇ ਮਰਜ਼ੀ ਸਮਾਨ
ਸੌਣ ਵੈਜ, ਬਰਗਰ, ਦਾਵਤ ਰੈਸਟੋਰੈਂਟ। ਇਹ ਆਪਣੇ ਬਾਈ ਬੱਲੋ ਵਾਲੀ ਸੜਕ ਤੇ ਲੱਗ ਜਾਂਦਾ ਗਾ, ਤਪਾ ਰੋਡ ਦੇ ਉੱਤੇ।
ਹਾਂ, ਤਪਾ ਰੋਡ ਤੇ,
ਦੇਖ ਸਕਦੇ ਹੋ ਬਾਈ ਤੁਸੀਂ।
ਲਵੇ ਹਸਪਤਾਲ ਹੀ ਹੈ।
ਪਿੰਡ ਚੌਕੇ।
ਕੰਟੈਕਟ ਨੰਬਰ ਬਾਈ ਦਾ ਆਹ ਹੈਗਾ, ਜੇ ਕਿਸੇ ਵੀਰ ਨੇ ਬਾਈ ਨਾਲ ਕੰਟੈਕਟ ਕਰਨਾ, ਕੰਟੈਕਟ ਕਰ ਲਿਓ। ਬਾਈ ਕਹਿੰਦਾ, ਚਾਚਾ ਸਦੀਕ ਕਹਿੰਦਾ ਜੇ ਆਪਣਾ ਕੋਈ ਨਾਂ ਲੈ ਕੇ ਬਾਈ ਦੇ ਢਾਬੇ ਤੇ ਆਉਂਦਾ ਗਾ ਤਾਂ ਉਹਨੂੰ ਰਿਆਇਤ ਕੀਤੀ ਜਾਊਗੀ ਬਾਈ।
ਹਾਂ
ਫ੍ਰੀ ਹੋਮ ਡਿਲੀਵਰੀ ਹੈ।
ਹਾਂ,
ਠੀਕ ਆ ਬਾਈ। All India?
5 kilometre ਤੱਕ ਫ੍ਰੀ ਡਿਲੀਵਰੀ ਹੈ।
ਠੀਕ ਆ,
ਜੇ ਕੋਈ 400 ਤੱਕ ਆਰਡਰ ਕਰਦਾ ਤਾਂ ਫ੍ਰੀ ਡਿਲੀਵਰੀ ਹੈ।
ਠੀਕ ਆ ਬਾਈ। ਦੇਖ ਸਕਦੇ ਹੋ, ਤੁਹਾਨੂੰ ਆਪਾਂ ਦਿਖਾਉਣੇ ਆ ਬਾਈ ਦੇ ਅੰਦਰੋਂ।
ਅੰਦਰ ਸਾਰਾ ਦਿਖਾ, ਬੈਠਣਾ ਉੱਠਣਾ ਪੂਰਾ ਫੁੱਲ
ਪੂਰਾ ਵਧੀਆ ਬੈਠਣ ਬੂਠਣ ਦਾ ਪ੍ਰਬੰਧ ਪੂਰਾ ਘੈਂਟ ਆ ਬਾਈ, ਦੇਖ ਸਕਦੇ ਹੋ।
ਹੋਰ ਕਾ ਕਸਮ ਮਰਜ਼ੀ।
ਫੈਮਿਲੀ 'ਚ ਜੇ ਕਿਸੇ ਵੀਰ ਨੇ ਆਉਣਾ, ਫੈਮਿਲੀ ਲੈ ਕੇ ਵੀ ਆ ਸਕਦਾ ਗਾ। ਦੇਖ ਸਕਦੇ ਹੋ ਤੁਸੀਂ,
ਹਾਂ, ਸਾਰਾ ਕੁਝ ਮਿਲੂ ਯਾਰ। ਬੜਾ ਥੋੜਾ ਜੇ ਆਪਣਾ
ਦੇਖ ਸਕਦੇ ਹੋ ਬਾਈ, ਪੂਰਾ ਵਧੀਆ ਕੰਮ ਆ ਬਾਈਆਂ ਦਾ, ਸਾਫ ਸੁਥਰਾ ਦੇਖ ਸਕਦੇ ਹੋ ਤੁਸੀਂ। ਪਹੁੰਚੋ ਬਾਈ ਕੋਲੇ ਬਾਈ, ਜ਼ਰੂਰ ਮੌਕਾ ਜ਼ਰੂਰ ਦਿਓ। ਨਵਾਂ ਭਰਾ ਆਪਣਾ ਹਨਾ, ਪੰਜਾਬੀ ਬੰਦਾ ਗਾ। ਭਈਆਂ ਦਾ ਤਾਂ ਸਾਥ ਹਰੇਕ ਹੀ ਦੇ ਦਿੰਦਾ ਬਾਈ, ਪੰਜਾਬੀ ਬੰਦੇ ਦਾ ਸਾਥ ਦਿਆ ਕਰੋ। ਦੇਖ ਸਕਦੇ ਹੋ ਪੂਰਾ ਸਾਫ ਸੁਥਰਾ ਕੰਮ ਆ ਬਾਈ ਦਾ। ਠੀਕ ਆ ਬਾਈ, ਨੰਬਰ ਬੋਲ ਦੇ ਆਪਣਾ ਇੱਕ ਵਾਰੀ।
98151 98656, 98151 98656।
ਠੀਕ ਆ ਜੀ, ਠੀਕ ਆ, ਇੱਕ ਵਾਰੀ ਹੋਰ ਬੋਲ ਦੇ ਨੰਬਰ। ਆਹ ਨੰਬਰ ਆ ਬਾਈ ਬਾਈ ਦਾ। ਜੇ ਕਿਸੇ ਵੀਰ ਨੇ ਮੀਟ ਬਾਈ ਆਪਣੇ ਕੋਲ ਕਿੰਨਾ ਕੁ ਮਿਲ ਜਾਂਦਾ, ਜੇ ਕਿਸੇ ਨੇ ਵਿਆਹ ਵਾਸਤੇ ਆਰਡਰ ਊਡਰ ਕਰਾਉਣਾ ਹੋਵੇ ਜਿਵੇਂ ਕਰ ਦੇਣ?
ਕਰ ਦਿੰਦੇ, ਕਰ ਦਿੰਦੇ ਵੀਰੇ, ਕਰ ਦਿੰਦੇ। ਮਿਲਣੀ ਦੇ ਪ੍ਰੋਗਰਾਮ, ਦੇਖ ਦਿਖਾਈ ਦਾ ਪ੍ਰੋਗਰਾਮ ਸਾਰੇ ਹੋ
ਸਾਰਾ ਕੁਛ ਖਾਣੇ ਵੀ।
ਠੀਕ ਠੀਕ ਆ।
ਜਾਂਦੇ ਆਪਣੇ ਕੋਲ।
ਇੱਕ ਬਾਈ ਹੋਰ ਗੱਲ ਸੁਣੀ ਦੀ ਆਪਾਂ ਰਿਸ਼ਤੇ ਰੁਸ਼ਤਿਆਂ ਬਾਰੇ ਵੀ ਕਹਿੰਦੇ ਹਨਾ?
ਹਾਂ, ਰਿਸ਼ਤਿਆਂ ਦਾ ਕੰਮ ਵੀ ਹੈ ਵੀਰੇ ਆਪਣਾ ਨਾਲ।
ਠੀਕ ਆ, ਜਾਣੀ ਵੀ ਜੇ ਕਿਸੇ ਵੀਰ ਨੂੰ ਰਿਸ਼ਤਾ।
ਹਾਂਜੀ, ਆਪਣਾ ਚੈਨਲ ਬਣਿਆ ਹੋਇਆ ਮਿਲਾਪ ਬਾਈ ਬ੍ਰਦਰ YouTube ਤੇ।
ਠੀਕ ਆ, ਰਿਸ਼ਤਿਆਂ ਦਾ ਕੰਮ ਵੀ ਕਰਦੇ ਹੋ ਆਪਾਂ?
ਹਾਂਜੀ ਹਾਂਜੀ,
ਠੀਕ ਆ ਬਾਈ, ਬਾਈ ਰਿਸ਼ਤਿਆਂ ਦਾ ਕੰਮ ਵੀ ਕਰਦਾ। ਜੇ ਕਿਸੇ ਵੀਰ ਨੇ ਕੋਈ ਰਿਸ਼ਤੇ ਬਾਰੇ ਜਾਣਕਾਰੀ ਲੈਣੀ ਹੈ ਬਾਈ ਉੱਧਰੋਂ ਉੱਧਰ ਹੀ ਹੋ ਕੇ ਕਰਾ ਦਿੰਦੇ ਨੇ ਬਾਈ, ਕੰਟੈਕਟ ਜ਼ਰੂਰ ਕਰ ਲਿਓ। ਬਾਈ ਦਾ ਪਿੰਡ ਹੈਗਾ ਬੱਲੋ, ਦਾਵਤ ਦਾ ਆਪਣਾ ਰੈਸਟੋਰੈਂਟ ਖੋਲ੍ਹਿਆ ਹੋਇਆ ਬਾਈ ਦਾ ਤਪੇ ਵਾਲੇ ਰੋਡ ਦੇ ਉੱਤੇ। ਠੀਕ ਆ ਬਾਈ, ਓਕੇ, ਧੰਨਵਾਦ।
ਓਕੇ।